Malerkotla_Times ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਅਸ਼ਵਨੀ ਸੋਢੀ। ਤੇਰਾਂ ਨਵੰਬਰ ਦੋ ਹਜ਼ਾਰ ਪੱਚੀ, ਦਿਨ ਵੀਰਵਾਰ। ਆਧੁਨਿਕ ਯੁੱਗ ਵਿੱਚ ਵੀ ਪੰਜਾਬੀ ਜੁੱਤੀ ਦੀ ਪੂਰੀ ਚੜ੍ਹਤ ਹੈ। ਪੰਜਾਬੀ ਜੁੱਤੀ ਪੰਜਾਬੀ ਸੱਭਿਆਚਾਰ ਦਾ ਇੱਕ ਮਹੱਤਵਪੂਰਨ ਹਿੱਸਾ ਹੈ। ਜੁੱਤੀ ਸਿਰਫ ਪੈਰਾਂ ਦਾ ਸ਼ਿੰਗਾਰ ਨਹੀਂ, ਸਗੋਂ ਇਹ ਪੰਜਾਬ ਦੀ ਰੂਹ, ਗੀਤ, ਬੋਲੀਆਂ ਦੀ ਧੜਕਣ ਅਤੇ ਰੋਜ਼ਾਨਾ ਜੀਵਨ ਦਾ ਅਨਿੱਖੜਵਾਂ ਹਿੱਸਾ ਹੈ। ਚੜ੍ਹਦੇ ਪੰਜਾਬ ਅਤੇ ਲਹਿੰਦੇ ਪੰਜਾਬ, ਹਰਿਆਣਾ, ਹਿਮਾਚਲ, ਚੰਡੀਗੜ੍ਹ ਅਤੇ ਜੰਮੂ, ਰਾਜਸਥਾਨ ਦੇ ਕੁਝ ਇਲਾਕਿਆਂ ਵਿੱਚ ਜੁੱਤੀ ਦਾ ਇਤਿਹਾਸ ਸਦੀਆਂ ਪੁਰਾਣਾ ਹੈ। ਕਾਰੀਗਰਾਂ ਵੱਲੋਂ ਤਿੱਲੇ 'ਤੇ ਬਹੁਤ ਹੀ ਬਰੀਕੀ ਨਾਲ ਕੀਤੀ ਸ਼ਾਨਦਾਰ ਹੱਥੀਂ ਕਢਾਈ ਕਰਕੇ ਤਿਆਰ ਕੀਤੀਆਂ ਜੁੱਤੀਆਂ ਮਨ ਨੂੰ ਭਾਉਂਦੀਆਂ ਹਨ ਅਤੇ ਮਾਲੇਰਕੋਟਲਾ ਦੇ ਕਾਰੀਗਰਾਂ ਵੱਲੋਂ ਬਣਾਈ ਪੰਜਾਬੀ ਜੁੱਤੀ, ਤਿੱਲਾ ਜੁੱਤੀ ਦੀ ਮੰਗ ਪੰਜਾਬ ਸਮੇਤ ਦੇਸ਼ ਵਿਦੇਸ਼ ਵਿੱਚ ਵੀ ਬਹੁਤ ਜ਼ਿਆਦਾ ਹੈ। ਪੰਜਾਬੀ ਜੁੱਤੀ ਨਾ ਸਿਰਫ ਪਹਿਰਾਵੇ ਦਾ ਹਿੱਸਾ ਹੈ, ਬਲਕਿ ਇਹ ਪੰਜਾਬੀ ਮੁਹਾਵਰਿਆਂ, ਗੀਤਾਂ ਅਤੇ ਰੀਤਾਂ ਰਿਵਾਜਾਂ ਵਿੱਚ ਵੀ ਜਿੰਦਾ ਹੈ। ਜੁੱਤੀ ਝਾੜ ਕੇ ਚੜ੍ਹ ਮੁਟਿਆਰੇ ਨੀ, ਗੱਡੀ ਐ ਸ਼ੌਕੀਨ ਜੱਟ ਦੀ, ਵੇ ਮੈਂ ਪੈਰ ਜੁੱਤੀ ਨਾ ਪਾਵਾਂ ਸੱਦੀ ਹੋਈ ਸੱਜਣਾ ਦੀ। ਜਦੋਂ ਤੁਰੇ ਮੜਕਦੇ ਨਾਲ ਵੇ ਜੁੱਤੀ ਚੂੰ ਚੂੰ ਕਰਦੀ ਐ। ਇਹ ਗੀਤ ਦੱਸਦੇ ਹਨ ਕਿ ਜੁੱਤੀ ਸਿਰਫ ਪੈਰਾਂ 'ਤੇ ਨਹੀਂ, ਸਗੋਂ ਦਿਲਾਂ 'ਤੇ ਵੀ ਰਾਜ ਕਰਦੀ ਹੈ। ਵਿਆਹਾਂ ਸ਼ਾਦੀਆਂ ਵਿੱਚ ਪੰਜਾਬੀ ਜੁੱਤੀ ਪਹਿਨਣੀ ਬਹੁਤ ਜ਼ਰੂਰੀ ਸਮਝਦੇ ਹਨ। ਪੰਜਾਬੀ ਜੁੱਤੀ ਬਾਰੇ ਜਾਣਕਾਰੀ ਦਿੰਦੇ ਹੋਏ ਸ਼ੇਰੇ ਪੰਜਾਬ ਦੇ ਮਾਲਕ ਮੇਜਰ ਸਿੰਘ, ਉਹਨਾਂ ਦੱਸਿਆ ਕਿ ਉਹ ਜੁੱਤੀਆਂ ਬਣਾਉਣ ਦਾ ਕੰਮਕਾਰ ਸੰਨ ਉੱਨੀ ਸੌ ਬਿਆਲੀ ਤੋਂ ਕਰਦੇ ਆ ਰਹੇ ਹਨ। ਪਹਿਲਾਂ ਉਹਨਾਂ ਦੇ ਦਾਦਾ ਜੀ, ਫਿਰ ਉਹ, ਇਸ ਤਰ੍ਹਾਂ ਉਹਨਾਂ ਦੀ ਇਹ ਚੌਥੀ ਪੀੜ੍ਹੀ ਜੁੱਤੀਆਂ ਦੇ ਕੰਮਕਾਰ ਵਿੱਚ ਲੱਗੀ ਹੋਈ ਹੈ ਅਤੇ ਉਹਨਾਂ ਦੀਆਂ ਦੁਕਾਨ ਦੀਆਂ ਬਣੀਆਂ ਜੁੱਤੀਆਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਅਤੇ ਹੋਰ ਵਿਦੇਸ਼ਾਂ ਵਿੱਚ ਪੂਰੀ ਮੰਗ ਹੈ। ਧੰਨਵਾਦ ਜੀ।